ਚੌਂਹਠ ਬੂਟੀਆਂ ਪਾ ਕੇ ਆਪਾਂ ਵੀਰਾਂ ਵਾਸਤੇ ਬਣਾ ਰਹੇ ਹਾਂ ਜੀ ਤਾਕਤਵਰ ਪੰਜੀਰੀ, ਜਿਹੜੀ ਕਿ ਲੋਹੇ ਦੀ ਤਾਕਤ ਦੇ ਦੂਗੀ ਤੁਹਾਨੂੰ, ਸੱਠ ਸਾਲ ਦੇ ਵਿੱਚ ਵੀ ਤੀਹ ਸਾਲ ਦਾ ਅਹਿਸਾਸ ਕਰਾ ਦੂਗੀ। ਇਹਨੂੰ ਪੰਜੀਰੀ ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ ਤੇ ਕਿਹੜੀ ਕਿਹੜੀ ਇਹਦੇ ਵਿੱਚ ਜੜੀ ਬੂਟੀ ਕਿੰਨੀ ਕਿੰਨੀ ਪਾਉਣੀ ਹੈ, ਸਾਰਾ ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਜਿਵੇਂ ਕੁਝ ਦਿਨ ਪਹਿਲਾਂ ਆਪਾਂ ਭੈਣਾਂ ਵਾਸਤੇ ਸਪੈਸ਼ਲ ਪੰਜੀਰੀ ਬਣਾਈ ਸੀ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਬਹੁਤ ਭੈਣਾਂ ਦੇ ਮੈਨੂੰ ਆਰਡਰ ਵੀ ਆਏ, ਬਹੁਤ ਜ਼ਿਆਦਾ ਜਿਹੜਾ ਤੁਸੀਂ ਉਸ ਪੰਜੀਰੀ ਨੂੰ ਪਸੰਦ ਕੀਤਾ ਵਾ ਤੇ ਕਾਫੀ ਭੈਣਾਂ ਦੇ ਆਰਡਰ ਆ ਰਹੇ ਸੀ ਤੇ ਉਹਦੇ ਨਾਲ ਨਾਲ ਕਈ ਮੇਰੇ ਵੀਰਾਂ ਦੇ ਵੀ ਫੋਨ ਆ ਰਹੇ ਸੀਗੇ ਕਿ ਮੈਡਮ ਜੀ, ਸਾਨੂੰ ਵੀ ਪੰਜੀਰੀ ਚਾਹੀਦੀ ਇਹੋ ਜਿਹੀ ਜਿਹੜੀ ਸਰੀਰ ਨੂੰ ਤਾਕਤ ਦੇਵੇ ਤੇ ਹੱਡੀਆਂ ਨੂੰ ਮਜ਼ਬੂਤੀ ਦੇਵੇ। ਤੇ ਅੱਜ ਆਪਾਂ ਉਹੀ ਵੀਡੀਓ ਲੈ ਕੇ ਆ ਰਹੇ ਹਾਂ ਜਿਹੜੀ ਕਿ ਮਰਦਾਨਾ ਤਾਕਤ ਚਾਹੇ ਹੱਡੀਆਂ ਦੀ ਮਜ਼ਬੂਤੀ, ਜਿਹੜਾ ਕਿ ਤੁਹਾਨੂੰ ਸੱਠ ਸਾਲ ਦੇ ਵਿੱਚ ਵੀ ਤੀਹ ਸਾਲ ਦਾ ਅਹਿਸਾਸ ਕਰਾ ਦੂਗੀ। ਇੰਨੀ ਵਧੀਆ ਜਿਹੜੀ ਪੰਜੀਰੀ ਆਪਾਂ ਤਿਆਰ ਕਰਨ ਲੱਗੇ ਆ। ਇਹਦੇ ਵਿੱਚ ਆਪਾਂ ਬੱਤੀ ਬੂਟੀਆਂ ਪਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਇਹ ਦੇਖੋ, ਇਹ ਸਾਰੀਆਂ ਬੂਟੀਆਂ ਪਾ ਕੇ ਅੱਜ ਆਪਾਂ ਵੀਰਾਂ ਵਾਸਤੇ ਜਿਹੜੀ ਉਹ ਪੰਜੀਰੀ ਤਿਆਰ ਕਰਨ ਲੱਗੇ ਆ। ਇਹਦੇ ਵਿੱਚ ਸਾਰੀਆਂ ਜੜੀ ਬੂਟੀਆਂ ਜਿਹੜੀਆਂ ਵਾ ਉਹ ਪਾ ਕੇ ਇਹਦੀ ਗਿਣਤੀ ਜਿਹੜੀ ਬਣਦੀ ਆ ਜੀ ਸੋਲਾਂ। ਇਹਦੇ ਵਿੱਚ ਜਿਹੜੀਆਂ ਇਹ ਆਪਾਂ ਪੰਦਰਾਂ ਸੋਲਾਂ ਬੂਟੀਆਂ ਪਾ ਰਹੇ ਆ ਤੇ ਸੋਲਾਂ ਬੂਟੀਆਂ ਦਾ ਆਪਾਂ ਮਿਸ਼ਰਣ ਪਾਵਾਂਗੇ। ਇਹ ਬਣ ਗਿਆ ਜੀ ਬੱਤੀ ਤੇ ਬੱਤੀ ਬੂਟੀਆਂ ਦਾ ਇੱਕ ਮਿਸ਼ਰਣ ਪਾਵਾਂਗੇ
ਤੇ ਬੱਤੀ ਤੇ ਬੱਤੀ ਬਣ ਗਈਆਂ ਜੀ ਚੌਂਹਠ, ਤੇ ਚੌਂਹਠ ਬੂਟੀਆਂ ਪਾ ਕੇ
ਇਹ ਪੰਜੀਰੀ ਤਿਆਰ ਕਰਨ ਲੱਗੇ ਆ, ਜਿਹੜੀ ਕਿ ਸਰੀਰ ਨੂੰ ਲੋਹੇ ਦੀ ਤਾਕਤ ਦਊਗੀ, ਬਹੁਤ ਹੀ ਜ਼ਿਆਦਾ ਮਜ਼ਬੂਤੀ ਤੁਹਾਡੀ ਹੱਡੀਆਂ ਨੂੰ ਦਊਗੀ। ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਵੀ ਉਹਨਾਂ ਦੇ ਕੋਲ ਕੋਈ ਕੰਮ ਨਹੀਂ ਹੁੰਦਾ। ਇੱਕ ਦੋ ਮੈਨੂੰ ਵੀਰਾਂ ਦੇ ਫੋਨ ਆਇਆ ਸੀ ਕਿ ਮੈਡਮ, ਸਾਡਾ ਬੜੇ ਜ਼ੋਰ ਦਾ ਕੰਮ ਆ ਤੇ ਸਰੀਰ ਦੇ ਵਿੱਚ ਉਨੀ ਤਾਕਤ ਨਹੀਂ ਰਹਿ ਗਈ, ਤੋ ਸਾਨੂੰ ਵੀ ਕੋਈ ਇਹੋ ਜਿਹੀ ਪੰਜੀਰੀ ਤੁਸੀਂ ਬਣਾ ਕੇ ਦੱਸੋ। ਆਮ ਆਪਾਂ ਘਰਾਂ ਦੇ ਵਿੱਚ ਜਿਹੜੀ ਪੰਜੀਰੀ ਬਣਾਉਂਦੇ ਆ ਉਹਦੇ ਨਾਲੋਂ ਹਟ ਕੇ ਪੰਜੀਰੀ ਆ। ਪੰਜੀਰੀ ਖਾਣ ਦਾ ਤਰੀਕਾ ਆਪਾਂ ਉਸ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਤੇ ਅੱਜ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਪੰਜੀਰੀ ਇਹ ਵਾਲੀ ਖਾਣੀ ਕਿੱਦਾਂ। ਇਹ ਪੰਜੀਰੀ ਨਹੀਂ ਹੁੰਦੀ ਜੀ, ਇਹ ਇੱਕ ਦਵਾਈ ਬਣ ਜਾਂਦੀ ਆ, ਜਿਹਨੂੰ ਆਪਾਂ ਦਵਾਈ ਦੇ ਰੂਪ ਹੀ ਖਾਈਏ ਤੇ ਤਾਂ ਹੀ ਉਹ ਸਰੀਰ ਦੇ ਉੱਤੇ ਕੰਮ ਕਰਦੀ ਆ, ਅਦਰਵਾਈਜ਼ ਜਿਹੜੀ ਉਹ ਨੁਕਸਾਨ ਵੀ ਕਰ ਦਿੰਦੀ ਹੈ। ਜਿਵੇਂ ਪੰਜੀਰੀ ਆਪਾਂ ਬਣਾਉਂਦੇ ਆ, ਕਈ ਲੋਕ ਜਿਵੇਂ ਕੌਲੀਆਂ ਭਰ ਭਰ ਖਾਂਦੇ ਆ, ਚਾਹੇ ਜਿਹੜੀ ਇਹਦੀ ਕੁਆਂਟੀਟੀ ਜਿਹੜੀ ਹੈ ਨਾ ਉਹ ਵੱਧ ਘੱਟ ਜਾਵੇ ਤੇ ਉਹ ਵੀ ਨੁਕਸਾਨ ਕਰਦੀ ਹੈ। ਜ਼ਿਆਦਾਤਰ ਆਪਾਂ ਕਹਿੰਦੇ ਵੀ ਹਾਂ ਬਦਾਮ ਜ਼ਿਆਦਾ ਪਸੰਦ ਆ ਜੀ, ਬਦਾਮ ਪਾ ਦਿਓ, ਆਹ ਜਿਹੜੀ ਚੀਜ਼ ਪਸੰਦ ਆ ਜੀ ਉਹ ਪਾ ਦਿਓ। ਇਹ 'ਚ ਕੁਆਂਟੀਟੀ ਜਿਹੜੀ ਆ ਉਹ ਪੂਰੀ ਪ੍ਰੋਪਰ ਹੋਣੀ ਚਾਹੀਦੀ ਆ, ਨਹੀਂ ਤੇ ਉਹ ਸਰੀਰ ਨੂੰ ਗਰਮੈਸ਼ ਵੀ ਕਰਦੀ ਆ ਤੇ ਗਰਮੈਸ਼ ਨਾਲ ਅੰਦਰ ਕਿੰਨੀਆਂ ਬਿਮਾਰੀਆਂ ਲੱਗਦੀਆਂ ਤੁਹਾਨੂੰ ਪਤਾ ਹੀ ਆ। ਸੋ ਫਾਇਦਾ ਕਰਦੇ ਕਰਦੇ ਆਪਾਂ ਨੁਕਸਾਨ ਨਾ ਕਰੀਏ, ਇਸ ਕਰਕੇ ਜਿਹੜੀ ਵੀਡੀਓ ਆਪਾਂ ਤੁਹਾਨੂੰ ਬਣਾ ਕੇ ਸਾਰੀ ਦੱਸ ਰਹੇ ਹਾਂ ਤੇ ਇਹਦੀ ਜਾਣਕਾਰੀ ਪੂਰੀ ਲੈਣ ਵਾਸਤੇ ਪੂਰੀ ਵੀਡੀਓ ਦੇਖਿਓ ਜੇ, ਵਿੱਚੋਂ ਸਕਿਪ ਕਰਕੇ ਵੀਡੀਓ ਨਾ ਦੇਖਿਓ ਜੇ, ਕਿਉਂਕਿ ਉਹੀ ਸਵਾਲ ਫੇਰ ਤੁਸੀਂ ਮੈਨੂੰ ਚੁੱਕ ਕੇ ਕਰਦੇ ਹੋ। ਦੂਜੀ ਗੱਲ ਕਿ ਜਿਹਨੇ ਇਹ ਜਿਹੜੀ ਪੰਜੀਰੀ ਮੰਗਾਉਣੀ ਆ, ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜੇਕਰ ਤੁਸੀਂ ਸ਼ਾਰਟ ਵੀਡੀਓ ਵੇਖ ਕੇ ਤੇ ਫਿਰ ਤੁਸੀਂ ਮੈਨੂੰ ਉਹੀ ਸਵਾਲ ਕਰਦੇ ਹੋ ਤਾਂ ਪਲੀਜ਼ ਰਿਕੁਐਸਟ ਹੈ ਤੁਹਾਨੂੰ ਕਿ ਤੁਸੀਂ ਇੱਕ ਵਾਰੀ ਲੌਂਗ ਵੀਡੀਓ ਵੀ ਦੇਖ ਲਿਆ ਕਰੋ, ਉਹਦੇ ਵਿੱਚ ਆਪਾਂ ਸਾਰਾ ਹੀ ਦੱਸਿਆ ਹੁੰਦਾ। ਕਿਉਂਕਿ ਕਈ ਭੈਣਾਂ ਭਰਾ ਜਿਹੜੇ ਕਰਦੇ ਨੇ ਕਿ ਸ਼ਾਰਟ ਵੀਡੀਓ ਦੇਖ ਲੈਂਦੇ, ਓਨਾ ਕੁ ਹਿੱਸਾ ਜਿਹੜਾ ਮੈਂ ਕਿਹਾ ਹੁੰਦਾ ਵੀ ਇਹ ਜਿਹੜੀ ਪੰਜੀਰੀ ਆਪਾਂ ਬਣਾਈ ਆ ਜੀ, ਇਹਨੂੰ ਤੁਸੀਂ ਘਰ ਬੈਠੇ ਇਸ ਨੰਬਰ ਤੇ ਤੁਸੀਂ ਮੰਗਾ ਸਕਦੇ ਹੋ। ਉਹਦੇ ਅੱਗੇ ਆਪਾਂ ਇਹ ਵੀ ਬੋਲਿਆ ਹੁੰਦਾ ਕਿ ਜੇਕਰ ਤੁਸੀਂ ਇਹ ਜਿਹੜੀ ਵੀਡੀਓ ਜਾਂ ਇਹ ਜਿਹੜੀ ਚੀਜ਼ ਆ, ਸਮਾਨ ਆ, ਕੋਈ ਅਚਾਰ ਆ, ਪੰਜੀਰੀ ਘਰ ਬੈਠੇ ਬਣਾਉਣਾ ਚਾਹੁੰਦੇ ਹੋ ਤੇ ਸਾਡੇ ਚੈਨਲ Rupblogars ਤੇ ਫੁੱਲ ਵੀਡੀਓ ਵੇਖ ਕੇ ਘਰ ਬੈਠੇ ਬਣਾ ਸਕਦੇ ਹੋ। ਪਰ ਫਿਰ ਵੀ ਕਈ ਭੈਣਾਂ ਐ ਕੀ ਕਰਦੀਆਂ, ਜਿਵੇਂ ਪਿੰਡਾਂ ਥਾਵਾਂ ਤੋਂ ਕੋਈ ਮੈਨੂੰ ਲੱਗਦਾ ਮੇਰੇ ਵਾਂਗੂ ਵੇਖਦੀਆਂ ਨੇ, ਉਹ ਸ਼ਾਰਟ ਵੀਡੀਓ ਵੇਖ ਕੇ ਕਹਿਣਗੇ, ਮੈਡਮ ਜੀ ਤੁਸੀਂ ਤਾਂ ਕੁਝ ਵੀ ਨਹੀਂ ਦੱਸਿਆ ਇਹਦੇ ਵਿੱਚ ਕਿੰਨਾ ਪਾਉਣਾ ਵਾ, ਕਿਵੇਂ ਪਾਉਣਾ ਵਾ, ਕਿਹੜੀ ਕਿਹੜੀ ਚੀਜ਼ ਤੁਸੀਂ ਪਾਈ ਆ, ਸਾਨੂੰ ਤੁਸੀਂ ਲਿਖਾ ਦਿਓ। ਮੈਂ ਬਾਰ-ਬਾਰ ਤੁਹਾਨੂੰ ਕਹਿੰਦੀ ਹੁੰਦੀ ਆ, ਦੇਖੋ ਮੈਂ ਇਕੱਲੀ ਇਹ ਸਾਰਾ ਕੰਮ ਕਰਦੀ ਆ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਸੋ ਗੁੱਸਾ ਨਾ ਕਰਿਆ ਕਰੋ ਇਸ ਚੀਜ਼ ਦਾ। ਫੋਨ ਕਰਕੇ ਤੁਸੀਂ ਕਹਿੰਦੇ ਹੋ ਜਿਵੇਂ ਅਨਾਜ ਹੀ ਆ, ਚੌਦਾਂ ਅਨਾਜ ਆ, ਉਹ ਕਹਿਣਗੇ ਜੀ ਸਾਨੂੰ ਕੱਲੀ ਕੱਲੀ ਜਿਹੜੀ ਇਹਦੀ ਚੀਜ਼ ਆ ਨਾ ਉਹ ਸਾਨੂੰ ਦੱਸ ਦਿਓ। ਪਲੀਜ਼ ਤੁਸੀਂ ਵੀਡੀਓ ਨੂੰ ਦੋ ਵਾਰੀ ਸੁਣ ਲਿਆ ਕਰੋ, ਪਰ ਇੰਨਾ ਵਾ ਵੀ ਉਹ ਜਿਹੜੀ ਚੀਜ਼ ਆ ਉਹ ਦੁਬਾਰਾ ਨਾ ਪੁੱਛਿਆ ਕਰੋ। ਮੈਂ ਕੱਲੇ ਕੱਲੇ ਨੂੰ ਕਿਵੇਂ ਲਿਖ ਲਿਖ ਕੇ ਸਾਰਿਆਂ ਨੂੰ ਦਊਂਗੀ? ਤਾਂ ਹੀ ਆਪਾਂ ਜਿਹੜੀ ਇਹ ਵੀਡੀਓ ਬਣਾਉਂਦੇ ਆ, ਕੱਲੀ ਕੱਲੀ ਚੀਜ਼ ਉਹਦੇ ਵਿੱਚ ਦੱਸਦੇ ਆ, ਉਹਦੀ ਕੁਆਂਟੀਟੀ ਦੱਸਦੇ ਆ। ਤੁਸੀਂ ਦੋ ਨਹੀਂ, ਤਿੰਨ ਨਹੀਂ, ਚਾਰ ਵਾਰੀ ਵੀਡੀਓ ਤੁਸੀਂ ਹੌਲੀ ਹੌਲੀ ਜਿਹੜੀ ਵੇਖ ਕੇ ਨਾਲ ਲਿਖ ਵੀ ਸਕਦੇ ਹੋ ਸਾਰਾ ਸਮਾਨ, ਤੇ ਬਣਾਉਣ ਦਾ ਤਰੀਕਾ ਵੀ ਤੁਸੀਂ ਉਹਦੇ ਵਿੱਚ ਵੇਖ ਸਕਦੇ ਹੋ। ਤੇ ਇਸ ਕਰਕੇ ਉਹੀ ਫੋਨ ਕਰਿਆ ਕਰੋ ਇਸ ਨੰਬਰ ਤੇ ਜਿਨ੍ਹਾਂ ਨੇ ਆਪਣਾ ਆਰਡਰ ਦੇਣਾ ਹੁੰਦਾ ਵਾ। ਬਾਕੀ ਜਿਹੜੇ ਦੂਸਰੇ ਫੋਨ ਕਰਕੇ ਆਪਣਾ ਟਾਈਮ ਵੀ ਖਰਾਬ ਕਰਦੇ ਨੇ ਤੇ ਮੇਰਾ ਵੀ ਖਰਾਬ ਕਰਦੇ ਨੇ। ਚਲੋ ਅੱਜ ਆਪਾਂ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਹੜੀ ਕਿਹੜੀ ਬੂਟੀ ਇਸ ਪੰਜੀਰੀ ਦੇ ਵਿੱਚ ਬਣਾ ਰਹੇ ਹਾਂ, ਜਿਹੜੀ ਕਿ ਆਪਣੇ ਵੀਰਾਂ ਦੇ ਸਰੀਰ ਨੂੰ ਮਜ਼ਬੂਤੀ ਦਊਗੀ, ਤਾਕਤ ਦਊਗੀ, ਹਿੰਮਤ ਦਊਗੀ। ਜਿਹੜੀ ਐ ਡਿੱਗੂ ਡਿੱਗੂ ਜਿਹਾ ਸਰੀਰ ਕਰਦਾ ਵਾ ਚਾਹੇ ਇਮਿਊਨਿਟੀ ਸਿਸਟਮ ਜਿਹੜਾ ਉਹਨਾਂ ਦਾ ਡਾਊਨ ਰਹਿੰਦਾ ਵਾ, ਇਹ ਪੰਜੀਰੀ ਖਾਣ ਦੇ ਨਾਲ ਉਹ ਐ ਹੱਟੇ ਕੱਟੇ ਵਧੀਆ ਤੰਦਰੁਸਤ ਹੋ। ਤੇ ਆਓ ਜੀ ਆਪਾਂ ਤੁਹਾਨੂੰ ਕੱਲਾ ਕੱਲਾ ਸਮਾਨ ਦੱਸ ਦਿੰਨੇ ਆ। ਇਹ ਹੈਗੀ ਹੈ ਜੀ ਅਸ਼ਵਗੰਧਾ, ਇਹ ਆਪਾਂ ਇਹਦੇ ਵਿੱਚ ਪਾਉਣੀ ਆ ਪੰਜਾਹ ਗ੍ਰਾਮ। ਆਪਾਂ ਹਰ ਇੱਕ ਚੀਜ਼ ਦਾ ਨਾਮ ਵੀ ਦੱਸਾਂਗੇ ਤੇ ਕੁਆਂਟੀਟੀ ਵੀ ਦੱਸਾਂਗੇ, ਪਲੀਜ਼ ਨਾਲ ਨਾਲ ਲਿਖੀ ਜਾਇਓ। ਤੇ ਇਹ ਹੈਗਾ ਜੀ ਸਤਾਵਰ, ਇਹ ਵੀ ਦੇਖੋ ਉਹਦੇ ਵਾਂਗੂ ਡੰਡਿਆਂ ਜਿਹਾ ਵਾਂਗੂ ਹੁੰਦਾ ਵਾ। ਇਹ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲਿਆ ਸਕਦੇ ਹੋ। ਇਹ ਵੀ ਆਪਾਂ ਪਾ ਰਹੇ ਹਾਂ ਪੰਜਾਹ ਗ੍ਰਾਮ। ਇਹ ਕਿੰਨੇ ਘਿਓ ਦਾ ਸਮਾਨ ਆ ਉਹ ਵੀ ਆਪਾਂ ਅੱਗੇ ਵੀਡੀਓ 'ਚ ਦੱਸਦੇ ਤੁਹਾਨੂੰ। ਤੇ ਪੰਜਾਹ ਗ੍ਰਾਮ ਹੀ ਇਹਦੇ ਵਿੱਚ ਪਾ ਰਹੇ ਆਪਾਂ ਇਹ ਗੂੰਦਾ, ਪੰਜਾਹ ਗ੍ਰਾਮ ਇਹਦੇ ਵਿੱਚ ਪਾ ਰਹੇ ਆਪਾਂ ਖਸਖਸ। ਤੇ ਜਿਵੇਂ ਗੋਡਿਆਂ ਦੇ ਵਿੱਚ ਕੜਿਕ ਕੜਿਕ ਦੀ ਆਵਾਜ਼ ਆਉਂਦੀ ਹੈ ਨਾ, ਲੁਬਰੀਕੇਟ ਜਿਹਾ ਜਿਹੜਾ ਖਤਮ ਹੋ ਜਾਂਦਾ ਵਾ, ਆਪਣੀਆਂ ਹੱਡੀਆਂ ਜਿਹੜੀਆਂ ਸੁੱਕੀਆਂ ਹੀ ਐ ਆਵਾਜ਼ ਜਿਹੀ ਦਿੰਦੀਆਂ ਰਹਿੰਦੀਆਂ, ਸਕਿਨ ਤੇ ਜਿਵੇਂ ਝੁਰੜੀਆਂ ਜਿਹੀਆਂ ਪੈ ਜਾਣ, ਉਹ ਸਾਰੀ ਪ੍ਰੋਬਲਮ ਵਾਸਤੇ ਆਪਾਂ ਪਾ ਰਹੇ ਇਹਦੇ ਵਿੱਚ ਪੰਜਾਹ ਗ੍ਰਾਮ ਅਲਸੀ। ਇਹ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਜੇ ਅਲਸੀ ਪਾਓਗੇ, ਅਲਸੀ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਆ। ਜਿਹੜੇ ਨਾਨ ਵੈਜ ਨਹੀਂ ਖਾਂਦੇ ਉਹਨਾਂ ਵਾਸਤੇ ਵਰਦਾਨ ਹੁੰਦੀ ਹੈ। ਜਿਵੇਂ ਕਿ ਜਿਹੜੇ ਨਾਨ ਵੈਜ ਖਾਂਦੇ ਆ ਉਹ ਤਾਂ ਮੱਛੀ ਵਗੈਰਾ ਖਾ ਲੈਂਦੇ ਆ ਤੇ ਉਹਨਾਂ ਨੂੰ ਓਮੇਗਾ ਥ੍ਰੀ ਉਹਦੇ ਵਿੱਚ ਮਿਲ ਜਾਂਦਾ, ਪਰ ਇਹ ਜਿਹੜੇ ਨਾਨ ਵੈਜ ਨਹੀਂ ਖਾਂਦੇ, ਜਿਹੜੇ ਵੈਜ ਖਾਂਦੇ, ਉਹਨਾਂ ਵਾਸਤੇ ਜਿਹੜੀ ਅਲਸੀ ਆ ਇਹਦੇ ਵਿੱਚ ਓਮੇਗਾ ਥ੍ਰੀ ਹੁੰਦਾ। ਤੇ ਇਹ ਇਹਦੇ ਵਿੱਚ ਪਾ ਰਹੇ ਆਪਾਂ ਪੰਜਾਹ ਗ੍ਰਾਮ ਸਫੇਦ ਮੁਸਲੀ, ਨਾਲ ਆਪਾਂ ਵੀਹ ਗ੍ਰਾਮ ਇਹਦੇ ਵਿੱਚ ਪਾ ਰਹੇ ਹਾਂ ਜੀ ਭਖੜਾ। ਭਖੜਾ ਜਿਹੜਾ ਵਾ ਉਹ ਤੁਹਾਡੇ ਸਰੀਰ ਦੀਆਂ ਦਰਦਾਂ ਨੂੰ ਛੂ ਮੰਤਰ ਕਰ ਦੂਗਾ। ਤੇ ਵੀਹ ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਸੁੰਢ।
ਤੇ ਇਹ ਹੈਗਾ ਜੀ ਬੱਤੀ ਬੂਟੀਆਂ ਦਾ ਮਿਸ਼ਰਣ ਬੱਤੀਸਾ, ਜਿਹੜਾ ਕਿ ਹਰ ਦਰਦ ਨੂੰ ਦੂਰ ਕਰਦਾ ਵਾ, ਸਰੀਰ ਨੂੰ ਮਜ਼ਬੂਤੀ ਦਿੰਦਾ ਵਾ, ਹਰ ਤਾਕਤ ਜਿਹੜੀ ਤੁਹਾਡੇ ਸਰੀਰ ਚੋਂ ਖਤਮ ਹੋਈ ਹੁੰਦੀ ਆ ਉਹਨੂੰ ਫਿਰ ਤੋਂ ਪੈਦਾ ਕਰਨ ਦੀ ਮਦਦ ਕਰਦਾ। ਇਹ ਹੈਗਾ ਜੀ ਬੱਤੀਸਾ। ਤੇ ਨਾਲ ਇੱਕ ਪਾ ਰਹੇ ਆਪਾਂ ਇਹਦੇ ਵਿੱਚ ਜੁੱਟ। ਤੇ ਕਸਟਮਰ ਦੀ ਸਾਨੂੰ ਡਿਮਾਂਡ ਤੇ ਅਸੀਂ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਪੰਜਾਹ ਗ੍ਰਾਮ ਮੇਥੇ ਵੀ। ਵੈਸੇ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ, ਪਰ ਸਾਨੂੰ ਕਸਟਮਰ ਨੇ ਕਿਹਾ ਕਿ ਸਾਨੂੰ ਇਹ ਪੰਜੀਰੀ ਦੇ ਵਿੱਚ ਮੇਥੇ ਵੀ ਚਾਹੀਦੇ ਆ। ਤੇ ਇਹ ਪੰਜਾਹ ਗ੍ਰਾਮ ਦੋਨੋਂ ਮਿਲਾ ਕੇ ਆਪਾਂ ਸੌਂਫ ਜਵੈਣ ਇਹਦੇ ਵਿੱਚ ਪਾ ਰਹੇ ਹਾਂ। ਤੇ ਪੰਜਾਹ ਗ੍ਰਾਮ ਹੀ ਇਹ ਤੁਸੀਂ ਕਹੋਗੇ ਵੀ ਇਹ ਕੀ ਘਾਹ ਫੂਸ ਜਿਹਾ, ਇਹ ਹੈਗੀ ਆ ਜੀ ਬ੍ਰਹਮੀ, ਜਿਹੜੀ ਕਿ ਦਿਮਾਗ ਦੀ ਤਾਕਤ ਨੂੰ ਵੀ ਤੇਜ਼ ਕਰਦੀ ਆ। ਜਿਵੇਂ ਦਿਮਾਗ ਆਪਣਾ ਖੁਸ਼ਕ ਹੋ ਜਾਂਦਾ ਵਾ, ਕੋਈ ਯਾਦ ਨਹੀਂ ਰਹਿੰਦਾ, ਕੋਈ ਚੇਤੇ ਨਹੀਂ ਰਹਿੰਦਾ, ਐਵੇਂ ਸਿਰ ਦਰਦ ਜਿਹਾ ਹੁੰਦਾ ਰਹਿੰਦਾ, ਆਪਣੇ ਆਪ ਨੂੰ ਮਹਿਸੂਸ ਹੁੰਦਾ ਵੀ ਅੰਦਰ ਜਿਵੇਂ ਖਾਲੀ ਖਾਲੀ ਜਿਹਾ ਵਾ। ਸੋ ਇਹ ਜਿਹੜੀ ਬ੍ਰਹਮੀ ਆ, ਇਹਦਾ ਬੜੇ ਤਰ੍ਹਾਂ ਨਾਲ ਇਸਤੇਮਾਲ ਤੁਸੀਂ ਕਰ ਸਕਦੇ ਹੋ। ਇਹ ਵੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਤਾਂ ਕਿ ਤੁਹਾਡੇ ਸਰੀਰ ਦੇ ਨਾਲ ਨਾਲ ਤੁਹਾਡੀ ਦਿਮਾਗ ਨੂੰ ਵੀ ਤਾਕਤ ਪੂਰੀ ਮਿਲੇ। ਤੇ ਇਹਦੇ ਵਿੱਚ ਅੱਧਾ ਕਿਲੋ ਆਪਾਂ ਪਾ ਰਹੇ ਹਾਂ ਜੀ ਫੁੱਲ ਮਖਾਣੇ, ਜਿਹੜੀ ਤੁਹਾਡੇ ਸਰੀਰ ਦੀ ਕੈਲਸ਼ੀਅਮ ਨੂੰ ਪੂਰਾ ਕਰੂਗਾ। ਤੇ ਨਾਲ ਇਹ ਪੰਜਾਹ ਗ੍ਰਾਮ ਸਾਰੇ ਹੀ ਆਪਾਂ ਜਿਹੜੇ ਡਰਾਈ ਫਰੂਟ ਲਏ ਆ, ਇਹ ਸੌਗੀ ਹੋ ਗਈ, ਬਦਾਮ ਹੋ ਗਏ, ਇਹ ਚਾਰੇ ਮਗਜ ਹੋ ਗਏ, ਤੇ ਇਹ ਹੋ ਗਏ ਕਾਜੂ, ਤੇ ਇਹ ਹੋ ਗਏ ਜੀ ਅਖਰੋਟ। ਇਹ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਦਿੱਤਾ, ਤੁਸੀਂ ਗਿਣ ਲਓ ਕਿੰਨੀਆਂ ਬੂਟੀਆਂ ਬਣੀਆਂ ਤੁਹਾਡੇ ਕੋਲ। ਇਹ ਪੰਦਰਾਂ ਸਾਰੀਆਂ ਚੀਜ਼ਾਂ ਹੋ ਗਈਆਂ ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਲਿਖਾ ਚੁੱਕੇ ਆ। ਤੇ ਇੱਧਰ ਇਹ ਜਿਹੜਾ ਹੈਗਾ ਇੱਕ ਡੱਬੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ, ਇਹ ਹੈਗਾ ਜੀ ਧਾਤ ਪੌਸ਼ਟਿਕ ਜਿਹੜਾ ਵਾ, ਇਹ ਇਹਦੇ ਵਿੱਚ ਪਾਊਡਰ ਆਪਾਂ ਪਾ ਰਹੇ ਹਾਂ। ਆਪਾਂ ਇਹ ਨਾਮ ਨਹੀਂ ਦਿਖਾ ਰਹੇ, ਬੈਦਨਾਥ ਦਾ ਆਪਾਂ ਪਾ ਰਹੇ ਹਾਂ। ਇਹ ਤੁਸੀਂ ਜਾ ਕੇ ਪੰਸਾਰੀ ਦੀ ਦੁਕਾਨ ਤੋਂ ਤੇ ਧਾਤ ਪੌਸ਼ਟਿਕ ਜਿਹੜਾ ਇਹਦਾ ਵਾ ਪਾਊਡਰ ਮਿਲ ਜਾਂਦਾ ਵਾ, ਪੀਸਿਆ ਪਸਾਇਆ ਮਿਲਦਾ। ਇਹਦੇ ਵਿੱਚ ਕੁੱਲ ਤੁਸੀਂ ਵੇਖੋਗੇ ਇਹ ਜਿਹੜੀਆਂ ਸਾਰੀਆਂ ਇੱਥੇ ਨਾ ਸੋਲਾਂ ਬੂਟੀਆਂ ਦਿੱਤੀਆਂ ਹੋਈਆਂ ਜਿਹੜੀਆਂ ਇਹਦੇ ਵਿੱਚ ਪਾਈਆਂ ਹੋਈਆਂ ਵਾ। ਜੇ ਤੁਸੀਂ ਘਰੇ ਬੈਠੇ ਬਣਾਉਣਾ ਚਾਹੁੰਦੇ ਹੋ ਤੇ ਆਪਣੇ ਪੰਸਾਰੀ ਵਾਲੀ ਦੁਕਾਨ ਤੋਂ ਜਾ ਕੇ ਤੁਸੀਂ ਲਿਆ ਸਕਦੇ ਹੋ। ਇਹ ਵੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਬਾਕੀ ਇਹਦੇ ਵਿੱਚ ਪਾ ਰਹੇ ਹਾਂ ਆਪਾਂ, ਇਹ ਤੁਸੀਂ ਦੇਖ ਸਕਦੇ ਹੋ ਚਣੇ, ਇਹਦੇ ਵਿੱਚ ਸੱਤ ਸੌ ਗ੍ਰਾਮ ਆਪਾਂ ਜਿਹੜੇ ਚਣੇ ਪਾਵਾਂਗੇ। ਚਣੇ ਵੀ ਆਪਾਂ ਵਧੀਆ ਕੁਆਲਿਟੀ ਦੇ ਪਾਉਂਦੇ ਆ। ਭੁੱਜੇ ਚਣਿਆਂ ਦੀ ਆਪਾਂ ਇਹ ਪੰਜੀਰੀ ਤਿਆਰ ਕਰਨ ਲੱਗੇ ਆ। ਤੇ ਨਾਲ ਆਪਾਂ ਇਹਦੇ ਵਿੱਚ ਉਹਨਾਂ ਮਿੱਠਾ ਕਿਹਾ ਸੀ ਘੱਟ ਰੱਖਿਓ, ਅੱਧਾ ਕਿਲੋ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸ਼ੱਕਰ। ਤੇ ਨਾਲ ਇਹ ਕਿਹੜੇ ਘਿਓ 'ਚ ਤੇ ਕਿੰਨੇ ਘਿਓ 'ਚ ਬਣਾਉਣੀ ਆ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਸਾਰਾ ਸਮਾਨ ਜਿਹੜਾ ਇੱਕ ਕਿਲੋ ਘਿਓ ਦਾ ਵਾ। ਇੱਕ ਕਿਲੋ ਗਾਂ ਦਾ ਘਿਓ ਤੁਸੀਂ ਲਿਓ ਜੇਕਰ ਤੁਸੀਂ ਫਾਇਦਾ ਲੈਣਾ ਵਾ, ਤੇ ਤੁਸੀਂ ਗਾਂ ਦਾ ਘਿਓ ਦੇ ਵਿੱਚ ਹੀ ਇਹ ਪੰਜੀਰੀ ਬਣਾਓਗੇ ਤਾਂ ਹੀ ਜ਼ਿਆਦਾ ਫਾਇਦੇ ਆ, ਕਿਉਂਕਿ ਜਿਵੇਂ ਗਾਂ ਦੇ ਦੁੱਧ ਦੇ ਬੜੇ ਫਾਇਦੇ ਹੁੰਦੇ ਆ, ਗਾਂ ਦੇ ਘਿਓ ਦੇ ਵੀ ਬੜੇ ਫਾਇਦੇ ਹੁੰਦੇ ਆ। ਇਹ ਸਾਰਾ ਸਮਾਨ ਆਪਾਂ ਤੁਹਾਨੂੰ ਦੱਸ ਦਿੱਤਾ। ਜੇ ਨਹੀਂ ਕਿਸੇ ਨੂੰ ਸਮਝ ਲੱਗੀ ਦੁਬਾਰਾ ਫੇਰ ਪਿੱਛੋਂ ਵੀਡੀਓ ਜਾ ਕੇ ਵੇਖ ਲਿਓ ਜੇ, ਤੇ ਕੱਲੇ ਕੱਲੇ ਸਮਾਨ ਦੀ ਕੁਆਂਟੀਟੀ ਤੇ ਕੱਲਾ ਕੱਲਾ ਸਮਾਨ ਲਿਖ ਲਿਓ ਜੇ। ਹੁਣ ਇਹ ਜਿਹੜੇ ਸਾਬਤ ਮਸਾਲੇ ਆ ਸਾਰੇ ਆਪਣੇ ਕੋ, ਇਹ ਬੂਟੀਆਂ ਜਿਹੜੀਆਂ, ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪੀਸ ਲੈਂਦੇ ਆ ਤੇ ਫਿਰ ਪੰਜੀਰੀ ਕਿਸ ਤਰ੍ਹਾਂ ਤਿਆਰ ਕਰਨੀ ਆ ਉਹ ਤੁਸੀਂ ਅੱਗੇ ਵੀਡੀਓ 'ਚ ਦੇਖਿਓ ਜੀ।
ਪੰਜੀਰੀ ਬਣਾਉਣ ਦਾ ਜਿਹੜਾ ਵਾ ਉਹ ਕੋਈ ਔਖਾ ਕੰਮ ਨਹੀਂ ਹੈਗਾ। ਪੰਜੀਰੀ ਬਣਾਉਣ ਵਾਸਤੇ ਸਮਾਨ ਕਿਹੜਾ ਕਿਹੜਾ ਤੇ ਕਿੰਨਾ ਕਿੰਨਾ ਚਾਹੀਦਾ, ਇਹ ਜ਼ਿਆਦਾ ਇਹਦੇ ਵਿੱਚ ਇੰਪੋਰਟੈਂਟ ਹੁੰਦਾ ਵਾ। ਸੋ ਉਹ ਸਾਰਾ ਆਪਾਂ ਤੁਹਾਨੂੰ ਦੱਸ ਦਿੱਤਾ ਵਾ। ਹੁਣ ਪੰਜੀਰੀ ਅੱਗੇ ਕਿਸ ਤਰ੍ਹਾਂ ਤਿਆਰ ਕਰਨੀ ਆ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖਿਓ ਜੇ। ਤੇ ਚਲੋ ਜੀ, ਆਪਾਂ ਇਹ ਸਾਰੇ ਸਮਾਨ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਪੀਸ ਲੈਂਦੇ ਆ ਤੇ ਫਿਰ ਮਿਲਦੇ ਆਪਾਂ ਤੁਹਾਨੂੰ। ਤੇ ਲਓ ਜੀ, ਆਪਾਂ ਲੋਹੇ ਦੀ ਕੜਾਈ ਰੱਖਤੀ ਆ ਤੇ ਇਹਦੇ ਵਿੱਚ ਪਾਤਾ ਸੀ ਆਪਾਂ ਦੇਸੀ ਘਿਓ ਇੱਕ ਕਿਲੋ ਤੇ ਬੂਟੀਆਂ ਸਾਰੀਆਂ ਆਪਾਂ ਜਿਹੜੀਆਂ ਪੀਸ ਲਿਆਂਦੀਆਂ ਸੀਗੀਆਂ, ਜਿਹੜੀਆਂ ਸਾਬਤ ਆਪਾਂ ਤੁਹਾਨੂੰ ਬੂਟੀਆਂ ਪਹਿਲਾਂ ਦਿਖਾਈਆਂ ਸੀ, ਇਹ ਸਾਰੀਆਂ ਆਪਾਂ ਪੀਸ ਲੀਆਂ। ਤੇ ਇੱਧਰ ਆਪਾਂ ਘਿਓ ਜਿਹੜਾ ਉਹ ਗਰਮ ਕਰਨਾ ਰੱਖਿਆ ਸੀ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਸਾਰੀਆਂ ਬੂਟੀਆਂ ਤੇ ਇਹਨਾਂ ਨੂੰ ਮੱਠੇ ਮੱਠੇ ਸੇਕ ਤੇ ਆਪਾਂ ਭੁੰਨਣਾ ਵਾ। ਜ਼ਿਆਦਾ ਜਿਹੜਾ ਵਾ ਉਹ ਗਰਮ ਘਿਓ ਦੇ ਵਿੱਚ ਨਹੀਂ ਪਾਉਣੀਆਂ ਤੇ ਸਾੜਨੀਆਂ ਨਹੀਂ, ਕਿਉਂਕਿ ਜੇ ਸੜ ਗਈਆਂ ਤੇ ਇਹਦਾ ਦਾ ਜਿਹੜਾ ਟੇਸਟ ਆ ਉਹ ਇੱਕ ਵਧੀਆ ਨਹੀਂ ਆਉਣਾ ਤੇ ਇੱਕ ਜਿੰਨੇ ਇਹਨਾਂ ਦੇ ਵਿੱਚ ਤੱਤ ਆ ਉਹ ਸਾਰੇ ਸੜ ਜਾਣੇ ਆ। ਸੋ ਇਸ ਕਰਕੇ ਇਹਨਾਂ ਨੂੰ ਮੱਠੇ ਮੱਠੇ ਸੇਕ ਤੇ ਤੁਸੀਂ ਤੇ ਹੌਲੀ ਹੌਲੀ ਇਹਨੂੰ ਭੁੰਨਣਾ ਵਾ ਤੇ ਜ਼ਿਆਦਾ ਤੇਜ਼ ਜਿਹੜਾ ਵਾ ਉਹ ਗੈਸ ਨਹੀਂ ਕਰਨਾ। ਬੂਟੀਆਂ ਸਾਰੀਆਂ ਭੁੰਨਣ ਤੋਂ ਬਾਅਦ ਚ ਆਪਾਂ ਇਹ ਪਾ ਦੇਣੇ ਆ, ਜਿਵੇਂ ਖਸਖਸ ਹੋ ਗਏ, ਫੁੱਲ ਮਖਾਣੇ ਹੋ ਗਏ, ਸਾਰਾ ਕੁਝ ਆਪਾਂ ਇਹਦੇ ਵਿੱਚ ਪਾ ਦਾਂਗੇ ਵੀ ਆਪਾਂ ਪੀਸ ਲਿਆ ਸੀਗਾ। ਤੇ ਇਹਨਾਂ ਨੂੰ ਵੀ ਮੱਠੇ ਮੱਠੇ ਸੇਕ ਤੇ ਆਪਾਂ ਜਿਹੜਾ ਉਹ ਭੁੰਨ ਲਾਂਗੇ। ਤੇ ਸਭ ਤੋਂ ਪਹਿਲਾਂ ਬੂਟੀਆਂ ਹੀ ਭੁੰਨਣੀਆਂ ਵਾ ਤੇ ਇਹਨਾਂ ਨੂੰ ਜਦੋਂ ਆਪਾਂ ਭੁੰਨ ਲਿਆ ਤੇ ਇਹਦੇ ਵਿੱਚ ਆਪਾਂ ਜਿਹੜਾ ਵਾ ਆਪਾਂ ਤੁਹਾਨੂੰ ਦੱਸੇ ਸੀ ਨਾ ਵੀ ਆਪਾਂ ਉਹ ਜਿਹੜਾ ਸੋਲਾਂ ਬੂਟੀਆਂ ਦਾ ਮਿਸ਼ਰਣ ਆ ਉਹ ਆਪਾਂ ਇਹਦੇ ਵਿੱਚ ਇਹ ਪਾਊਡਰ ਪਾ ਦੇਣਾ। ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਬਾਕੀ ਸਾਰੇ ਮਸਾਲੇ ਭੁੰਨ ਕੇ ਤੇ ਸਭ ਤੋਂ ਲਾਸਟ ਤੇ ਇਹ ਪਾਉਣਾ ਵੀ ਤਾਂ ਕਿ ਇਹਨੂੰ ਜ਼ਿਆਦਾ ਸੇਕ ਨਾ ਲੱਗੇ। ਇਹਨੂੰ ਪਾਉਣ ਤੋਂ ਬਾਅਦ ਮਿਲਾ ਕੇ ਤੇ ਬਸ ਇਹਦੇ ਵਿੱਚ ਆਪਾਂ ਜਿਹੜਾ ਚਨੇ ਦਾ ਆਟਾ ਉਹ ਪਾ ਦਾਂਗੇ। ਕੋਈ ਵੀ ਆਟਾ ਤੁਸੀਂ ਲੈ ਰਹੇ ਹੋ, ਉਸ ਤੋਂ ਪਹਿਲਾਂ ਤੁਸੀਂ ਉਹ ਪਾਊਡਰ ਪਾਉਣਾ, ਉਸ ਤੋਂ ਬਾਅਦ ਇਹ ਜਿਹੜਾ ਆਟਾ ਪਾ ਕੇ ਤੇ ਇਹਨੂੰ ਮਿਕਸ ਕਰ ਦੇਣਾ, ਯਾਨੀ ਕਿ ਉਹ ਪਾਊਡਰ ਨੂੰ ਜਿਹੜਾ ਵਾ ਜ਼ਿਆਦਾ ਸੇਕ ਨਾ ਲੱਗੇ। ਤੇ ਇਹ ਆਪਾਂ ਇੱਥੇ ਚਨੇ ਦਾ ਆਟਾ ਲਿਆ ਵਾ, ਜੇ ਤੁਸੀਂ ਕਣਕ ਦਾ ਆਟਾ ਲੈਣਾ ਤੇ ਉਹ ਤੁਸੀਂ ਭੁੰਨ ਕੇ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਪਾ ਦੇਣੀ ਇਹਦੇ ਵਿੱਚ ਸ਼ੱਕਰ। ਤੁਸੀਂ ਕੋਈ ਵੀ ਖੰਡ ਗੁੜ ਜਿਹਦੇ ਵਿੱਚ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਪਰ ਪੰਜੀਰੀ ਜਿਹੜੀ ਜ਼ਿਆਦਾਤਰ ਆ ਉਹ ਤੁਸੀਂ ਗੁੜ ਤੇ ਸ਼ੱਕਰ ਦੇ ਵਿੱਚ ਬਣਾਓ ਤੇ ਸਭ ਤੋਂ ਵਧੀਆ, ਕਿਉਂਕਿ ਚੀਨੀ ਵਾਲੀਆਂ ਹੋਰ ਚੀਜ਼ਾਂ ਆਪਾਂ ਬਹੁਤ ਖਾਂਦੇ ਰਹਿੰਦੇ ਆ। ਇਸ ਕਰਕੇ ਇਹ ਤੁਸੀਂ ਸ਼ੱਕਰ ਜਿਹੜੀ ਆ, ਚਾਹੇ ਗੁੜ ਆ, ਚਾਹੇ ਦੇਸੀ ਖੰਡ ਜਿਹੜੀ ਹੋਈ ਹੈ ਨਾ, ਉਹ ਜਿਹੜੀ ਪੰਜੀਰੀ ਦੇ ਵਿੱਚ ਪਾਇਆ ਕਰੋ। ਹੁਣ ਇਹਨੂੰ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇੱਥੇ ਮੈਂ ਜਲਦੀ ਜਲਦੀ ਮਿਕਸ ਤਾਂ ਕਰ ਰਹੀ ਸੀ ਕਿਉਂਕਿ ਜਦੋਂ ਆਪਾਂ ਗੁੜ ਤੇ ਸ਼ੱਕਰ ਵਿੱਚ ਪਾ ਦਿੰਦੇ ਆ ਨਾ ਤੇ ਉਹ ਫਿਰ ਥੱਲੇ ਲੱਗਣ ਦਾ ਡਰ ਰਹਿੰਦਾ ਪੰਜੀਰੀ ਦਾ, ਤੇ ਇਸ ਕਰਕੇ ਆਪਾਂ ਇਹਨੂੰ ਜਲਦੀ ਜਲਦੀ ਹਿਲਾ ਰਹੇ ਹਾਂ ਤੇ ਨਾਲ ਮਿਕਸ ਕਰ ਰਹੇ ਹਾਂ ਵੀ ਕੋਈ ਵੀ ਜਿਹੜੀ ਸ਼ੱਕਰ ਦੀ ਢੇਲੀ ਹੋਊਗੀ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਊਗੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਹ ਪਾ ਦੇਣੇ ਆ ਜਿਹੜੇ ਆਪਾਂ ਕਾਜੂ ਬਦਾਮ ਲਏ ਸੀਗੇ, ਤੇ ਇੱਕ ਸੌਗੀ ਤੇ ਇੱਕ ਮਗਜ ਆਪਾਂ ਜਿਹੜੇ ਸਾਬਤ ਪਾਉਂਦੇ ਆ, ਬਾਕੀ ਜਿਹੜੇ ਸਾਰੇ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲੈਂਦੇ ਆ। ਇਹ ਸਾਰਾ ਕੁਝ ਆਪਾਂ ਇਹਦੇ ਵਿੱਚ ਪਾ ਕੇ ਤੇ ਮਿਕਸ ਕਰ ਦਿੰਦੇ ਆ। ਤੇ ਲਓ ਜੀ, ਆਪਣੀ ਜਿਹੜੀ ਹੈ ਇਹ ਮਰਦਾਨਾ ਪੰਜੀਰੀ ਬਣ ਕੇ ਰੈਡੀ ਹੋ ਚੁੱਕੀ ਆ।
ਜਦੋਂ ਤੁਸੀਂ ਇੱਕ ਕਿਲੋ ਘਿਓ ਦੀ ਜੇ ਬਣਾਉਣੀ ਆ ਨਾ, ਤੇ ਉਹਦੇ ਵਿੱਚ ਜਿਹੜਾ ਵਾ ਘਿਓ ਫਿਰ ਵੀ ਥੋੜਾ ਜਿਹਾ ਵੱਧ ਪਾਇਓ ਜੇ, ਦੋ ਸੌ ਕੁ ਗ੍ਰਾਮ ਘਿਓ ਜਿਹੜਾ ਵੱਧ ਕਰ ਲਿਓ ਜੇ, ਕਿਉਂਕਿ ਜਿਹੜੀਆਂ ਬੂਟੀਆਂ ਹੁੰਦੀਆਂ ਨਾ, ਬੂਟੀਆਂ ਲਈ ਪੰਜੀਰੀ ਆਪਾਂ ਬਣਾਉਂਦੇ ਆ, ਇਹ ਥੋੜੀ ਜਿਹੜੀ ਹੁੰਦੀ ਆ ਖੁਸ਼ਕ ਹੁੰਦੀਆਂ ਬੂਟੀਆਂ ਤੇ ਇਹ ਘਿਓ ਜਿਹੜਾ ਜ਼ਿਆਦਾ ਪੀ ਲੈਂਦੀਆਂ ਨੇ। ਵੈਸੇ ਠੀਕ ਹੈ ਇਹਦੇ ਵਿੱਚ ਘਿਓ, ਆਪਾਂ ਇੱਥੇ ਤੁਹਾਨੂੰ ਪਿੰਨੀ ਵੀ ਇੱਕ ਵੱਟ ਕੇ ਵਿਖਾ ਦਿੰਨੇ ਆ ਵੀ ਇਹਦੇ ਵਿੱਚ ਜਦੋਂ ਇਹਨੂੰ ਆਪਾਂ ਨਾਪਦੇ ਆ ਤੇ ਘਿਓ ਕਾਫੀ ਹੈ ਜੇ। ਤੇ ਵੈਸੇ ਜਿਹੜੀ ਦਵਾਈਆਂ ਵਾਲੀ ਪੰਜੀਰੀ ਹੁੰਦੀ ਹੈ ਨਾ, ਉਹ ਥੋੜੀ ਖੁਸ਼ਕੀ ਹੁੰਦੀ ਆ, ਉਹਦੇ ਵਿੱਚ ਘਿਓ ਜ਼ਿਆਦਾ ਨਹੀਂ ਹੁੰਦਾ। ਤੇ ਇਹ ਆਪਣੀ ਪੰਜੀਰੀ ਤਿਆਰ ਹੋ ਚੁੱਕੀ ਹੈ। ਇਹ ਦੇਖੋ ਇਦਾਂ ਦੀ, ਨਾ ਇਹ ਸੁੱਕੀ ਹੈ ਤੇ ਨਾ ਇਹ ਜ਼ਿਆਦਾ ਗਿੱਲੀ ਆ, ਵੀ ਜਾਣੀ ਕਿ ਖਾਣ ਲਾਇਕ ਹੈਗੀ ਹੈ। ਇਹ ਦੇਖੋ ਆਪਾਂ ਪਿੰਨੀ ਵੱਟ ਕੇ ਵਿਖਾਉਂਦੇ ਆ ਵੀ ਇਹਦੇ ਵਿੱਚ ਘਿਓ ਘੱਟ ਨਹੀਂ ਹੈਗਾ। ਤੇ ਪਰ ਫਿਰ ਵੀ ਕਈ ਲੋਕ ਕਹਿ ਦਿੰਦੇ ਆ ਵੀ ਘਿਓ ਜਿਹੜਾ ਜ਼ਿਆਦਾ ਚਾਹੀਦਾ ਵਾ। ਜਿਹੜੀ ਆਪਾਂ ਦਵਾਈਆਂ ਵਾਲੀ ਪੰਜੀਰੀ ਬਣਾਉਂਦੇ ਆ ਨਾ, ਉਹਦੇ ਵਿੱਚ ਆਪਾਂ ਘਿਓ ਜ਼ਿਆਦਾ ਨਹੀਂ ਪਾਉਂਦੇ, ਉਹਦੇ ਵਿੱਚ ਆਪਾਂ ਨੂੰ ਦਵਾਈਆਂ ਦਾ ਜ਼ਿਆਦਾ ਜਿਹੜਾ ਅਸਰ ਚਾਹੀਦਾ ਵਾ। ਸੋ ਇਹ ਪੰਜੀਰੀ ਤਿਆਰ ਹੋ ਚੁੱਕੀ ਹੈ। ਜੇਕਰ ਤੁਸੀਂ ਘਰ ਬੈਠੇ ਪੰਜੀਰੀ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਤੇ ਇਹਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ ਇਹਦੀ ਤੁਸੀਂ ਫੁੱਲ ਵੀਡੀਓ ਵੇਖ ਸਕਦੇ ਹੋ। ਆਪਾਂ ਕੱਲੀ ਕੱਲੀ ਚੀਜ਼ ਸਾਰੀ ਤੁਹਾਨੂੰ ਦੱਸ ਦਿੱਤੀ ਆ ਕਿ ਇਹਦੇ ਵਿੱਚ ਆਪਾਂ ਕੀ ਕੀ ਪਾਇਆ ਤੇ ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ ਵਾ। ਹੋਰ ਵੀ ਪਾਪੜ, ਪੰਜੀਰੀਆਂ, ਚਾਹੇ ਵੜੀਆਂ, ਚਾਹੇ ਕਿਸੇ ਵੀ ਕਿਸਮ ਦਾ ਅਚਾਰ ਤੁਸੀਂ ਮੰਗਾਉਣਾ ਹੋਵੇ ਘਰ ਬੈਠੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਹੁਣ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਕਿ ਹੋਰ ਲੋੜਵੰਦਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਆਪਾਂ ਇਸ ਵੀਡੀਓ ਦੇ ਇੱਥੇ ਕਰਦੇ ਆਂ ਐਂਡ, ਮਿਲਦੇ ਨਵੀਂ ਵੀਡੀਓ।